ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਸਾਰਿਆਂ ਦਾ ਮੇਰੇ ਚੈਨਲ ਝੰਗ ਦੀ ਰਾਹ ਤੇ। ਤੇ ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਜਿੱਥੇ ਵੀ ਦੇਸ਼ ਵਿਦੇਸ਼ ਵਸਦੇ। ਮੈਂ ਅੱਜ ਦਾ ਵਲੌਗ ਲੈ ਕੇ ਹਾਜ਼ਰ ਹਾਂ। ਮੌਸਮ ਜਿਹੜਾ ਗੁੰਮ ਸੁੰਮ ਜਿਹਾ, ਹੋ ਸਕਦਾ ਬਾਰਿਸ਼ ਵੀ ਹੋ ਜੇ। ਛੋਟਾ ਜਿਹਾ ਪ੍ਰੋਗਰਾਮ ਆ ਸੁਖਮਨੀ ਸਾਹਿਬ ਦਾ, ਉਹਨਾਂ ਨੇ ਗੁਰੂ ਸਾਹਿਬ ਦੇ ਜਿਹੜੇ ਆ ਪਵਿੱਤਰ ਚਰਨ ਆਪਣੇ ਘਰ ਪਵਾਏ ਆ, ਅਸੀਂ ਜਾ ਰਹੇ ਹਾਂ ਉੱਥੇ। ਕੀ ਹਾਲ ਆ? ਹੈਂ
ਕੱਦੂ ਸਿੱਧੀ ਆ, ਇੱਕ ਅੱਧਾ ਨਿਸ਼ਾਨੀ ਦੇਣ।
ਵੀ ਪੱਗ ਨੂੰ ਆਖਣ ਡਿਆ।
ਅੱਜ ਤੂੰ ਕੱਦੂ ਸਿੱਧੀ ਆ। ਐਂਡ ਐਂਡ ਪੂਰੀ ਐਂਡ ਆ, ਅੱਜ ਕੈਰ ਨਹੀਂ ਲੱਗਦੀ।
ਦੋਸਤੋ, ਨਾਲ ਚੱਲ ਰਿਹਾ ਘਰ ਦਾ ਕੰਮ, ਤੇ ਘਰ ਦੇ ਕੰਮ 'ਚ ਵਾਂਢੇ ਜਾਣਾ ਬੜਾ ਔਖਾ ਹੁੰਦਾ।
ਮਿਸਤਰੀ ਲੱਗੇ ਆ,
ਇਹ ਮਿਸਤਰੀ ਮੇਰੇ ਆ, ਵੀਕਐਂਡ ਵੀ ਮਨਾਉਂਦੇ ਆ, ਛੁੱਟੀ ਵੀ ਮਾਰਦੇ ਆ, ਪਰ ਉਹ ਕੰਮ ਵੀ ਖਿੱਚ ਕੇ ਕਰਦੇ ਆ।
ਸਾਰੇ ਕੰਮ ਕਰਨੇ ਪੈਂਦੇ।
ਪਰ ਇਹ ਇਹਨਾਂ ਦਾ ਤਾਂ ਮੈਨੂੰ ਅੱਜ ਵੀ ਭਰੋਸਾ ਨਹੀਂ ਵੀ ਆਉਂਦੇ ਕਿ ਨਹੀਂ ਆਉਂਦੇ। ਬਾਹਰ ਤਿਆਰੀ ਪੱਟੀ ਜਾਣ ਦੀ। ਗਰਮੀ ਵੀ ਅੱਜ ਬੜੀ ਡਾਢੀ ਜੀ ਹੈ, ਉਹਦੇ ਤਰੀਕੇ ਦਾ ਦਮ ਘੁੱਟ ਗਿਆ ਮੌਸਮ ਆ, ਤੇ ਪਸੀਨਾ ਜਿਹੜਾ ਕਰੀ ਜਾਂਦਾ ਕੰਮ ਲੱਥ ਪੱਥ। ਇਹ ਪਹਿਲੇ ਕਿੱਕ ਤੇ ਸਟਾਰਟ ਸਾਡਾ ਜਮਾ ਤੇ ਸਾਡਾ। ਦੋਸਤੋ, ਸਾਡੀ ਛੋਟੀ ਸਿਸਟਰ ਆ ਤੇ ਉਹਨਾਂ ਦੇ ਗ੍ਰਹਿ ਪ੍ਰਵੇਸ਼, ਘਰ ਨਵਾਂ ਬਣਾਇਆ ਤੇ ਨਵੇਂ ਘਰ ਦਾ ਚਾਅ ਹਰ ਕਿਸੇ ਨੂੰ ਹੀ ਹੁੰਦਾ, ਕਿਉਂਕਿ ਆਪਦੀ ਜ਼ਿੰਦਗੀ 'ਚ ਘਰ ਜਿਹੜਾ ਬਣਾਉਣਾ ਸਭ ਤੋਂ ਮੁਸ਼ਕਿਲ ਕਾਰਜ ਹੁੰਦਾ। ਘਰ ਦੀ ਖੁਸ਼ੀ ਵੀ ਹੁੰਦੀ ਆ। ਤੇ ਅੱਜ ਗਰਮੀ ਵੀ ਬੜੀ ਆ ਤੇ ਹੁਮਸ ਵੀ ਬੜੀ, ਜਿਹਦੀ ਮੈਂ ਪਹਿਲੋਂ ਗੱਲ ਕਰ ਆਇਆ। ਆਪ ਮੈਂ ਅੰਦਰ ਬਹਿ ਗਿਆ ਜਾ ਕੇ ਤੇ ਮੈਂ ਛੋਟੇ ਭਾਣਜੇ ਨੂੰ ਕਿਹਾ ਵੀ ਚੱਲ ਅੱਜ ਬਣਾ ਦੇ ਇੱਕ ਦੋ ਕਲਿੱਪ। ਉਹਨੇ ਪੂਰਾ ਘਰ ਦਾ ਵਿਊ ਨਹੀਂ ਦਿੱਤਾ। ਆਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਵਾ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਤੇ ਉਹਨਾਂ ਦਾ ਘਰ ਦੇ ਵਿੱਚ ਚਰਨ ਪਵਾਏ ਆ ਪਵਿੱਤਰ। ਤੇ ਸਹਿਜੇ ਸਹਿਜੇ ਗੈਸਟ ਆ ਜਿਹੜੇ ਉਹ ਆਈ ਜਾਂਦੇ ਆ, ਤੇ ਜਿਉਂ ਜਿਉਂ ਗੈਸਟ ਆਉਂਦੇ ਜਾਣਗੇ ਤੇ ਉਹ ਫਿਰ ਰੌਣਕ ਵੱਧਦੀ ਜਾਊਗੀ। ਤੇ ਇਹ ਤੁਸੀਂ ਵੇਖ ਸਕਦੇ ਜੇ ਨਵੇਂ ਘਰ ਦੀਆਂ ਨਵੀਆਂ ਕੰਧਾਂ, ਨਵਾਂ ਫਰਨੀਚਰ, ਨਵਾਂ ਹੀ ਫਰਸ਼, ਸਾਰਾ ਕੁਝ।
ਤੇ ਅਜੇ ਕਿਉਂਕਿ ਜ਼ਿਆਦਾ ਗਰਮੀ ਆ, ਸਭੋਂ ਜ਼ਿਆਦਾ ਗਰਮੀ ਕਰਕੇ ਅਜੇ ਗੈਸਟ ਜਿਹੜੇ ਆ ਉਹ ਸਿੱਧੀ ਸਿੱਧੀ ਸਾਰਿਆਂ ਨੇ ਆਉਣਾ ਵਾ, ਰਿਸ਼ਤੇਦਾਰਾਂ ਨੇ ਵੀ ਸਿੱਧੇ, ਭਾਵੇਂ ਕੋਈ ਜ਼ਿਆਦਾ ਰਿਸ਼ਤੇਦਾਰ ਤਾਂ ਨਹੀਂ ਬੁਲਾਏ ਗਏ। ਅਤੇ ਅਸੀਂ ਵੀ ਮੁਬਾਰਕਬਾਦ ਸਾਡੇ ਵੱਲੋਂ ਬਹੁਤ ਬਹੁਤ ਸਾਰੀ ਛੋਟੀ ਬੇਟੀ ਨੂੰ। ਅਤੇ ਗੁਰੂ ਸਾਹਿਬ ਦੇ ਜਿਹੜੇ ਆ ਕੋਈ ਕੋਈ ਵੀ ਕਾਰਜ ਆ ਸਾਡੇ ਸਿੱਖ ਧਰਮ ਦੇ ਵਿੱਚ, ਉਹ ਗੁਰੂ ਸਾਹਿਬ ਦੀ ਮੌਜੂਦਗੀ ਤੋਂ ਬਿਨਾਂ ਸੰਪੂਰਨ ਨਹੀਂ ਸਮਝਿਆ ਜਾਂਦਾ। ਗੁਰੂ ਸਾਹਿਬ ਦੇ ਚਰਨ ਜਿੰਨਾ ਚਿਰ ਘਰ 'ਚ ਅਸੀਂ ਨਹੀਂ ਪਾਉਂਦੇ। ਅਤੇ ਮੈਂ ਪਾਠ ਸੁਣ ਡਿਆ ਸੀ, ਤਾਂ ਮੁੜ ਕੇ ਚਾਹ ਦਾ ਕੰਮ ਸ਼ੁਰੂ ਹੋ ਗਿਆ। ਚਾਹ ਦਾ ਵੀ ਗਰਮੀ ਦੇ ਵਿੱਚ ਗਰਮ ਗਰਮ ਪਕੌੜੇ ਉਦੋਂ ਵੀ ਸਵਾਦ ਲੱਗਦੇ ਆ, ਥੋੜ੍ਹਾ ਜਿਹਾ ਮੌਸਮ ਬਾਰਿਸ਼ ਵਾਲਾ ਹੋਵੇ ਜਾਂ ਸਰਦੀ ਸੁਰਦੀ ਹੋਵੇ। ਫਿਰ ਵੀ ਚਲੋ ਬ੍ਰੇਕਫਾਸਟ ਆ ਸਵੇਰ ਦਾ, ਇਹ ਹੋ ਗਿਆ। ਸ਼ਹਿਰਾਂ ਦੀ ਜਿਹੜੀ ਜਗ੍ਹਾ ਹੁੰਦੀ ਆ ਉਹ ਪਿੰਡਾਂ ਵਾਂਗੂ ਖੁੱਲ੍ਹੀ ਤਾਂ ਹੁੰਦੀ ਨਹੀਂ ਗੀ, ਇਹ ਸ਼ਹਿਰ ਦੀ ਜਗ੍ਹਾ ਵਾ, ਉਹਦਾ ਕਰਕੇ ਥੋੜ੍ਹਾ ਜਿਹਾ ਲੱਗਦਾ ਵਾ ਜਿਹੜਾ ਮਤਲਬ ਟਾਈਟ ਟਾਈਟ ਜਿਹਾ ਕੰਮ। ਪਰ ਚਲੋ ਫਿਰ ਵੀ ਇਹ ਦਸ ਬਾਰਾਂ ਮਰਲੇ ਦਾ ਪਲਾਟ ਆ, ਖੁੱਲ੍ਹਾ ਡੁੱਲਾ, ਇੱਥੇ ਬੈਠੇ ਆ ਸਾਰੇ ਜਿੰਨੇ ਵੀ ਰਿਸ਼ਤੇਦਾਰ ਆ, ਗੱਪਾਂ ਸ਼ੱਪਾਂ ਚੱਲ ਰਹੀਆਂ ਅਤੇ ਨਾਲ ਜਿਹੜਾ ਵਾ ਉਹਦਾ ਖਾਣੇ ਪਾਣੇ ਦਾ ਵੀ, ਜਲਪਾਨ ਦਾ ਵੀ ਪ੍ਰੋਗਰਾਮ ਚੱਲ ਰਿਹਾ ਵਾ। ਅਤੇ ਬਹੁਤ ਬਹੁਤ ਸਾਡੇ ਵੱਲੋਂ ਅਸੀਂ ਤਾਂ ਮੁਬਾਰਕਾਂ ਦਿੰਦੇ ਹਾਂ ਘਰ ਦੀਆਂ ਜਿਹੜੀਆਂ ਅੱਗੇ ਵੀ ਮੈਂ ਗੱਲ ਕੀਤੀ ਹੈ।
ਦੋਸਤੋ, ਗਏ ਸੀ ਸਵੇਰੇ ਬਣ ਠਣ ਕੇ, ਗਰਮੀ ਇੰਨੀ ਹੈ ਵਾਟੀ ਕੱਢੀ ਜਾਂਦੀ ਹੈ। ਗਰਮੀ ਨੇ ਬਹੁਤ ਜ਼ਿਆਦਾ ਮਰੋੜਾ ਵਾ, ਬਹੁਤ ਜ਼ਿਆਦਾ ਹੀ ਉਮਸ ਜਿਹਾ ਲੱਗਾ। ਹੁਣ ਅਸੀਂ ਆਏ ਹਾਂ ਵਾਪਸ ਤੇ ਬਾਰਿਸ਼ ਹੋ ਰਹੀ ਹੈ ਥੋੜ੍ਹੀ ਥੋੜ੍ਹੀ। ਤੁਸੀਂ ਵੇਖ ਸਕਦੇ ਜੀ ਬਾਰਿਸ਼ ਜੀ ਵਾਪਸ ਆਏ ਹਾਂ। ਜਿੱਥੇ ਜਿੱਥੇ ਵੀ ਮੈਨੂੰ ਵੇਖ ਰਿਹਾ ਜੀ ਦੇਸ਼ ਵਿਦੇਸ਼ 'ਚ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜੇ ਮੈਨੂੰ ਲਾਈਕ ਕਰ ਦਿਆ ਕਰੋ ਤੇ ਹੋਰ ਵਧੀਆ, ਤੇ ਸ਼ੇਅਰ ਵੀ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।